ਕਣਕ ਦੀ ਵੈਰਾਈਟੀ ਕੱਢੀ ਹੈ ਪੀਵੀਡਬਲਿਊ ਚਪਾਤੀ।
ਹਾਂਜੀ।
ਸਾਰੇ ਕਹਿੰਦੇ ਸੀ ਕਿ ਐਮਪੀ ਦੀ ਵੀਟ ਬਹੁਤ ਵਧੀਆ, ਉੱਥੋਂ ਆਟਾ ਆਉਂਦਾ। ਹੁਣ ਸਾਨੂੰ ਪਤਾ ਵੀ ਨਹੀਂ ਉਹ ਸਹੀ ਹੈ ਕੀ ਹੈ। ਐਮਪੀ ਦਾ ਆਟਾ ਕਹਿ ਕੇ ਅਸੀਂ ਲਈ ਜਾ ਰਹੇ ਹਾਂ, ਮਹਿੰਗਾ ਵੀ ਮਿਲਦਾ ਸਾਨੂੰ।
ਹੂੰ।
ਬਰਾਬਰ ਦੀ ਇੱਕ ਅਸੀਂ ਕਣਕ ਦੀ ਵੈਰਾਈਟੀ ਕੱਢਤੀ ਪੀਵੀਡਬਲਿਊ ਚਪਾਤੀ।
ਇੱਕ ਦੁਬਾਰਾ ਦੱਸਿਓ।
ਇਹ ਕਣਕ ਦੀ ਵੈਰਾਈਟੀ ਕੱਢੀ ਪੀਵੀਡਬਲਿਊ ਚਪਾਤੀ।
ਅੱਛਾ, ਇਹ ਜੀ ਚਪਾਤੀ।
ਇਹਦਾ ਨਾਂ ਚਪਾਤੀ ਰੱਖ ਲਿਆ, ਰੋਟੀ ਬਣਦੀ ਹੈ ਨਾ ਚਪਾਤੀ।
ਚਪਾਤੀ ਰੱਖ ਲਿਆ। ਹਾਂਜੀ।
ਇਹਦੇ 'ਚ ਕੀ ਹੈਗਾ ਕਿ ਇਹਦੀ ਜਿਹੜੀ ਰੋ- ਆਟਾ ਹੈ, ਇੱਕ ਤਾਂ ਇਹ ਰੰਗ ਚਿੱਟਾ ਇਹਦਾ ਬਹੁਤ।
ਅੱਛਾ।
ਦੂਜਾ ਜਿਹੜਾ ਆਟਾ ਆਪਾਂ ਗੁੰਨ ਕੇ ਰੱਖ ਲੈਂਦੇ ਨਾ ਸਵੇਰੇ, ਥੋੜੀ ਦੇਰ ਬਾਅਦ ਉਹ ਕਾਲਾ ਹੋ ਜਾਂਦਾ ਕਣਕ ਦਾ ਆਟਾ।
ਹਾਂਜੀ ਹਾਂਜੀ।
ਗੁੰਨਿਆ ਹੋਇਆ।
ਹਾਂਜੀ।
ਇਹ ਕਾਲਾ ਨਹੀਂ ਹੁੰਦਾ ਆਟਾ।
ਅੱਛਾ, ਠੀਕ ਹੈ।
ਤੇ ਉਹ ਤੋਂ ਬਾਅਦ ਇਹ ਰੋਟੀ ਜਦੋਂ ਆਪਾਂ ਬਣਾ ਕੇ ਵੀ ਰੱਖਦੇ ਨੇ, ਸੁੱਕਦੀ ਨਹੀਂ ਹੈ। ਜੇ ਚੰਗੀ ਚੰਗੀ ਤਰ੍ਹਾਂ ਆਪਾਂ ਰੱਖਦੇ ਨਾ ਪਾ ਕੇ ਟੋਕਰੀ 'ਚ ਪੋਣਾ ਪਾ ਕੇ, ਸੁੱਕਦੀ ਨਹੀਂ ਹੈਗੀ।
ਅੱਛਾ, ਠੀਕ ਹੈ।
ਆਮ ਆਪਾਂ ਨੂੰ ਹੁਣ ਪ੍ਰੋਬਲਮ ਹੈ, ਜਿਹੜੇ ਆਪਾਂ ਦਫ਼ਤਰਾਂ 'ਚ ਅਸੀਂ ਨੌਕਰੀਆਂ ਕਰਦੇ ਹਾਂ, ਘਰੋਂ ਰੋਟੀ ਬਣਾ ਕੇ ਲਿਆਉਂਦੇ ਹਾਂ, ਡੱਬੇ 'ਚ ਪਾ ਦਿੰਦੇ ਹਾਂ, ਫਿਰ ਮਾਈਕ੍ਰੋਵੇਵ ਵਿੱਚ ਸੁੱਕ ਜਾਂਦੀ ਹੈ ਉਹ, ਇਹ ਸੁੱਕਦੀ ਨਹੀਂ ਹੈਗੀ।
ਹਾਂਜੀ।